ਇਹ ਸਾਡੇ ਪੰਜਾਬੀਆਂ ਦੀ ਖੂਨ 'ਚ, ਇਹ ਸਾਡੀ ਫਿਤਰਤ ਆ, ਇਹ ਸਾਡੇ ਖੂਨ 'ਚ ਆ ਵੀ ਅਸੀਂ ਜਿੱਥੇ ਵੀ ਜਾਂਦੇ ਆ, ਅਸੀਂ ਆਪਣੀ ਪੰਜਾਬੀਅਤ, ਅਸੀਂ ਆਪਣਾ ਮਾਣ, ਅਸੀਂ ਆਪਣਾ ਊੜਾ ਆੜਾ ਨਾਲ ਲੈ ਕੇ ਜਾਂਦੇ ਆ।
ਡਿਊਟ ਚੱਲੂ ਜੀ ਪੂਰਾ?
ਡਿਊਟ ਪੂਰਾ ਜੀ, ਡਿਊਟ ਸੋਲੋ ਸਾਰੇ ਐਨ ਰੌਣਕਾਂ ਲੱਗਣਗੀਆਂ ਪੂਰੀਆਂ ਜੀ।
ਕਮੇਡੀ ਵੀ ਪੂਰੀ ਚੱਲੂ ਹੈ?
ਸਾਰੇ ਰੰਗ ਭਰਾਂਗੇ। ਮੇਲਾ ਮੇਲਾ ਮੇਲੀਆਂ ਦਾ, ਮੇਲੀਆਂ ਦੇ ਰੰਗਾਂ ਸਾਰੇ ਰੰਗ ਬਰਕਰਾਰ ਹੋਣਗੇ, ਸਾਰੀਆਂ ਗੱਲਾਂ ਕਰਾਂਗੇ।
ਇਸ ਮੇਲੇ ਦੇ ਵਿੱਚ ਤੁਸੀਂ ਆਓ, ਆਪਣਾ ਪੰਜਾਬੀ ਪਹਿਰਾਵਾ ਪਾ ਕੇ ਆਓ ਤੇ ਪੰਜਾਬੀ ਫੁਲਕਾਰੀਆਂ ਲੈ ਕੇ ਆਉਣ ਭੈਣਾਂ, ਤੇ 11 ਤੋਂ 1 ਵਜੇ ਤੱਕ ਜਿਹੜਾ ਤੀਆਂ ਦਾ ਮੇਲਾ ਹੋਣਾ ਜੀ।
ਸੋ ਜਿਹੜਾ ਬਾਈ ਜੀ ਕੱਲ੍ਹ ਨੂੰ ਮੇਲਾ ਹੋਣ ਜਾ ਰਿਹਾ ਵੁੱਡਬਾਈਨ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ, ਹਰ ਸਾਲ ਹੁੰਦਾ, ਬਾਈ ਖੋਸੇ ਹੋਣੇ ਕਰਾਉਂਦੇ ਨੇ ਔਰ ਬੜਾ ਹੀ ਲੋਕਾਂ ਦਾ ਪਿਆਰ ਮਿਲਦਾ। ਸੋ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੇਖਦੇ ਹੋ, ਔਰ ਪਹਿਲਾਂ ਵੀ ਤੁਸੀਂ ਮੇਲੇ ਅਟੈਂਡ ਕਰਦੇ ਹੋ ਔਰ ਅਕਸਰ ਹੀ ਤੁਹਾਨੂੰ ਕਹਿੰਦਾ ਦੇਖਦੇ ਰਹਿੰਦੇ ਆ, ਕਿਵੇਂ ਕਹੋਗੇ?
ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਟੀਵੀ ਦੇਖ ਰਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਰੇਵਾਲ ਸਾਹਿਬ ਤੁਹਾਡਾ ਵੀ ਧੰਨਵਾਦ। ਬਸ ਜਿੱਦਾਂ ਦੇਖਣਾ ਤਾਂ ਕੀ ਜੀ ਪੰਜਾਬ ਦੇ ਰੰਗ ਨੇ, ਕਿਉਂਕਿ ਪੰਜਾਬੀਆਂ ਦੀ ਸਭ ਤੋਂ ਵੱਡੀ ਖੂਬਸੂਰਤ ਗੱਲ ਇਹ ਆ, ਕਹਿੰਦਾ ਮੈਂ ਜਾਇਆ ਪੁੱਤ ਪੰਜਾਬ ਦਾ, ਇਹ ਧਰਤੀ ਮੇਰੀ ਮਾਂ, 12 ਕਰੋੜ ਰੱਬ ਦਾ ਮੈਂ ਸ਼ੁਕਰੀਆ ਅਦਾ ਕਰਾਂ ਜਿਹਨੇ ਜਨਮ ਦੇਣ ਲਈ ਬਖਸ਼ਤੀ ਸਾਨੂੰ ਇੰਨੀ ਸੋਹਣੀ ਥਾਂ। ਉੱਥੇ ਹੋਣ ਕਬੱਡੀ ਕੁਸ਼ਤੀਆਂ ਜੋ ਤਾਕਤਵਰ ਖੇਡਾਂ, ਉਹ ਜਿੱਥੇ ਸ਼ੇਰ ਪੰਜਾਬੀ ਗਰਜਦੇ ਉੱਥੇ ਗਿੱਦੜ ਹੋ ਜਾਣ ਛਾਂ। ਇਹ ਸਾਡੇ ਪੰਜਾਬੀਆਂ ਦੀ ਖੂਨ 'ਚ, ਇਹ ਸਾਡੀ ਫਿਤਰਤ ਆ, ਇਹ ਸਾਡੇ ਖੂਨ 'ਚ ਆ ਵੀ ਅਸੀਂ ਜਿੱਥੇ ਵੀ ਜਾਂਦੇ ਆ, ਅਸੀਂ ਆਪਣੀ ਪੰਜਾਬੀਅਤ, ਅਸੀਂ ਆਪਣਾ ਮਾਣ, ਅਸੀਂ ਆਪਣਾ ਊੜਾ ਆੜਾ ਨਾਲ ਲੈ ਕੇ ਜਾਂਦੇ ਆ। ਇਹੀ ਕਾਰਨ ਆ ਕਿ ਪੰਜਾਬ ਦੀ ਧਰਤੀ ਤੋਂ ਅਸੀਂ ਰੋਟੀ ਰਿਜ਼ਕ ਲਈ ਇੱਥੇ ਆਏ ਸੀ, ਪਰ ਅਸੀਂ ਇੱਥੇ ਆ ਕੇ ਆਪਣੇ ਬਿਜ਼ਨਸ ਇੰਨੇ ਵਧਾਏ, ਆਪਣੀ ਪੰਜਾਬੀਅਤ, ਆਪਣੀ ਕੌਮ ਨੂੰ ਇੰਨਾ ਵਧਾਇਆ, ਇੰਨਾ ਪ੍ਰਫੁੱਲਤ ਕੀਤਾ ਵੀ ਅਸੀਂ ਆਪਣੇ ਗਿੱਧੇ, ਨਾਚ, ਭੰਗੜੇ, ਮੇਲੇ ਸਭ ਕੁਝ ਇੱਥੇ ਲੈ ਆਏ ਆ। ਉਹਦੀ ਬਦੌਲਤ ਬਾਬੇ ਨਾਨਕ ਦੀ ਕਿਰਪਾ ਨਾਲ ਸਾਰਾ ਸਹੀ ਚੱਲੀ ਜਾਂਦਾ ਜੀ।
ਤੇ ਫਿਰ ਡਿਊਟ ਚੱਲੂ ਜੀ ਪੂਰਾ?
ਡਿਊਟ ਪੂਰਾ ਜੀ, ਡਿਊਟ ਸੋਲੋ ਸਾਰੇ ਐਨ ਰੌਣਕਾਂ ਲੱਗਣਗੀਆਂ ਪੂਰੀਆਂ ਜੀ।
ਕਮੇਡੀ ਵੀ ਪੂਰੀ ਚੱਲੂ ਹੈ?
ਸਾਰੇ ਰੰਗ ਭਰਾਂਗੇ। ਮੇਲਾ ਮੇਲਾ ਮੇਲੀਆਂ ਦਾ, ਮੇਲੀਆਂ ਦੇ ਰੰਗਾਂ ਸਾਰੇ ਰੰਗ ਬਰਕਰਾਰ ਹੋਣਗੇ, ਸਾਰੀਆਂ ਗੱਲਾਂ ਕਰਾਂਗੇ। ਮੇਰਾ ਤੇਰੇ ਕੋਲੇ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ, ਮੇਰਾ ਤੇਰੇ ਕੋਲੇ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ, ਲੈਣਾ ਇੱਕ ਦਾਰੂ ਦਾ ਅਧੀਆ ਛੇਤੀ ਮਾਰ ਮਿੰਟ ਵੱਲੀਏ, ਇੱਥੋਂ 50 ਡਾਲਰ ਫੜਾ ਦੇ ਨੀ ਤੂੰ ਮੇਰੀ ਟੀਡੀ ਬੈਂਕ ਵੱਲੀਏ। ਸੋ ਰੌਣਕ ਮੇਲਾ ਇਸੇ ਤਰ੍ਹਾਂ ਜਾਰੀ ਰਹਿਣਾ ਜੀ। ਬਾਕੀ ਪੂਰੇ ਗੀਤ ਕੱਲ੍ਹ ਨੂੰ ਸੁਣਾਵਾਂਗੇ ਸਾਰੇ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਹੋਰ ਕੋਈ ਤੁਹਾਡਾ ਕੁਐਸਚਨ ਹੋਵੇ ਦੱਸੋ ਹੁਕਮ।
ਜੇ ਆਪਾਂ ਗੱਲ ਕੀਤੀ ਜਾਵੇ, ਤੁਸੀਂ ਜਿਵੇਂ ਪਿੱਛੇ ਜਿਹੇ ਇੱਕ ਪਾਰਕ ਦੇ ਵਿੱਚ ਮੇਲਾ ਹੋਇਆ ਸੀ, ਉੱਥੇ ਦੇਖਿਆ ਲੋਕਾਂ ਦਾ ਤੁਸੀਂ ਬੜਾ ਪਿਆਰ ਲਿਆ। ਅਕਸਰ ਕਮੇਡੀ ਦੇ ਵਿੱਚ ਵੀ ਆਪਾਂ ਜਿਹੜਾ ਨੋਕ ਜੋਕ ਆਪਣੀ ਚੱਲਦੀ ਰਹਿੰਦੀ ਹੈ। ਤੇ ਜੇ ਮੇਲਿਆਂ ਨੂੰ ਗੱਲ ਕੀਤੀ ਜਾਵੇ, ਉਹ ਇਕੱਠ ਜੇ ਅੱਜ ਤੋਂ ਆਪਾਂ 5-10 ਸਾਲ ਜੇ ਕਰੋਨਾ ਤੋਂ ਪੁਰਾਣੀ ਗੱਲ ਕਰੀ ਜਾਵੇ, ਤੁਹਾਨੂੰ ਲੱਗਦਾ ਵੀ ਉਹ ਇਕੱਠ ਮੇਲਿਆਂ 'ਚ ਦੁਬਾਰਾ ਹੋਣਗੇ?
ਬਿਲਕੁਲ ਜੀ ਬਿਲਕੁਲ, ਸਮਾਂ ਤੇ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਸੋ ਉਹ ਇੱਕ ਮਾੜਾ ਟਾਈਮ ਸੀ, ਇੱਕ ਦੌਰ ਸੀ ਜਿਹੜਾ ਸਾਡੇ ਤੋਂ ਦੀ ਹੋ ਕੇ ਗੁਜ਼ਰਿਆ ਔਰ ਉਹ ਸਾਨੂੰ ਬਹੁਤ ਕੁਝ ਸਿਖਾ ਕੇ ਗਿਆ। ਤੇ ਉਹੀ ਕਾਰਨ ਆ ਉਹ ਦੌਰ ਤੋਂ ਅਸੀਂ ਇਸ ਤਰ੍ਹਾਂ ਨਿਕਲੇ ਹਾਂ ਦੁਬਾਰਾ ਵੀ ਉਹ ਅਸੀਂ ਪਹਿਲੇ ਮੇਲੇ ਨਾਲੋਂ ਵੱਡੇ ਮੇਲੇ ਕਰਾਉਣ ਲੱਗ ਗਏ, ਵੀ ਜ਼ਿੰਦਗੀ ਦਾ ਪਤਾ ਨਹੀਂ ਕਿਹੜੇ ਮੋੜ ਤੇ ਆ ਕੇ ਕਿੱਥੇ ਆ ਕੇ ਸਾਨੂੰ ਸੁੰਨੇ ਕਰ ਦੇਵੇ। ਸੋ ਹੁਣ ਅਸੀਂ ਆਪਣੇ ਮੁਹੱਬਤ ਪਿਆਰ ਇਕੱਠੇ ਕਰਨ ਲੱਗੇ ਵੇ ਹਾਂ ਜੀ।
ਸੋ ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਮੇਲਾ ਜਿਵੇਂ ਸੇਖੋਂ ਨੇ ਕਿਹਾ ਬਈ ਮੇਲਿਆਂ ਦੇ ਰੰਗ ਤਾਂ ਹੀ ਬੰਨੇ ਜਾਂਦੇ ਜੇ ਆਪਾਂ ਇਕੱਠੇ ਹੋਵਾਂਗੇ, ਪਿਆਰ ਇੱਕ ਆਨੀ ਬਹਾਨੀ ਆਪਾਂ ਗੱਲਾਂ ਕਰ ਲੈਂਦੇ ਹਾਂ ਉੱਥੇ, ਜਿਵੇਂ ਸੀਪ ਦੀਆਂ ਬਾਜ਼ੀਆਂ, ਜੇ ਆਪਾਂ ਕਹੀਏ ਬਜ਼ੁਰਗਾਂ ਦੀਆਂ ਗੱਲਾਂ ਹੁੰਦੀਆਂ ਜੀ, ਮੇਲੇ ਲੱਗਦੇ ਨੇ, ਗਾਉਣ ਬਾਉਣ ਲੱਗਿਆ ਰਹਿੰਦਾ, ਹਾਸਾ ਮਜ਼ਾਕ ਚੱਲਦਾ। ਤੁਸੀਂ ਕੀ ਕਹੋਗੇ?
ਜੀ ਬਾਈ ਜੀ, ਪਹਿਲੀ ਤਾਂ ਗੱਲ ਡੇਲੀ ਪੋਸਟ ਪੰਜਾਬੀ ਸਾਰੇ ਦੇਖ ਰਹੇ ਸਰੋਤਿਆਂ ਨੂੰ ਮੇਰੇ ਹੈਰੀ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਤਕਰੀਬਨ ਮੈਂ ਜੀ 2005 ਚ ਇੱਥੇ ਆਇਆ ਸੀਗਾ ਇੱਧਰ BC ਤੋਂ ਮੂਵ ਹੋ ਕੇ, ਤੇ ਉਦੋਂ ਤੋਂ ਹੀ ਮੈਂ ਜਸਵਿੰਦਰ ਖੋਸੇ ਬਾਈ ਹੁਣਾਂ ਨਾਲ ਜੁੜਿਆ ਹੋਇਆ ਇਸ ਟੀਮ ਨਾਲ, ਪੰਜਾਬ ਡੇ ਦੀ ਟੀਮ ਨਾਲ। ਉਦੋਂ ਮਹਿਫਲ ਮੇਲਾ ਵੀ ਹੁੰਦਾ ਸੀ, ਨਾਲ ਪੰਜਾਬ ਡੇ ਮੇਲਾ ਵੀ ਹੁੰਦਾ ਸੀ। ਸੋ ਬੜੇ ਮੈਂ ਮੇਲਿਆਂ ਦੇ ਉਤਰਾਅ ਚੜ੍ਹਾਅ ਦੇਖੇ ਜੀ, ਕਦੇ ਇਕੱਠ ਵੱਧ ਹੋ ਗਿਆ, ਕਦੇ ਲੱਖ ਲੱਖ ਦਾ ਇਕੱਠ ਵੀ ਹੋਇਆ ਜੀ, ਹਨਾ। ਤੇ ਬਾਕੀ ਇਹ ਤਾਂ ਹੋਣਾ ਹੀ ਆ, ਹਨਾ, ਕਦੇ ਵੱਧ ਕਦੇ ਘੱਟ, ਚਲੋ ਚੱਲਦਾ ਰਹਿੰਦਾ। ਪਰ ਹੁਣ ਜਿਹੜਾ ਇਹ ਪੰਜਾਬ ਡੇ ਮੇਲੇ ਦੇ ਵਿੱਚ ਹਮੇਸ਼ਾ ਹੀ ਸਕਸੈਸ ਰਹੇ ਆ ਮੇਲੇ, ਪਰ ਕੋਵਿਡ ਦੇ ਕਾਰਨ ਥੋੜ੍ਹਾ ਜਿਹਾ ਫਰਕ ਪਿਆ ਸੀਗਾ, ਕਿਉਂਕਿ ਹੋਏ ਵੀ ਨਹੀਂ ਉਦੋਂ। ਵੈਸੇ ਵੀ ਆਨਲਾਈਨ ਉਦੋਂ ਵੀ ਕੰਟੀਨਿਊ ਕਰਦੇ ਰਹੇ ਅਸੀਂ, ਆਨਲਾਈਨ ਆਪਾਂ ਉੱਥੋਂ ਕਰਦੇ ਰਹੇ ਹਾਂ।
ਉਦੋਂ ਇੰਡੋਰ ਜ਼ਿਆਦਾ ਹੁੰਦੇ ਸੀ।
ਇਨਡੋਰ ਆਪਾਂ 2 ਸਾਲ ਮੇਰੇ ਖਿਆਲ 'ਚ ਇਨਡੋਰ ਤੋਂ ਕੀਤੇ ਆ। ਤੇ ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਫੇਰ ਸਾਰੇ ਹਾਲਾਤ ਵਧੀਆ ਹੋਏ ਆ, ਤੇ ਪਰ ਜੁਆਇਨ ਕਰਨਾ ਚਾਹੀਦਾ ਹੁਣ ਸਾਰੀ ਕਮਿਊਨਿਟੀ ਮੇਲਾ ਹੀ ਹੈ ਬੇਸਿਕਲੀ। ਪੰਜਾਬੀ ਜਿਹੜੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਇਹ ਜਿਹੜੇ ਮੇਲੇ ਕਰਵਾਏ ਜਾਂਦੇ ਆ। ਸੋ ਵਧੀਆ ਗੱਲ, ਆਪਣੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਜੋੜੋ, ਆਪਣੇ ਬਜ਼ੁਰਗਾਂ ਲਈ ਜਿਹੜੇ ਹੁਣ ਸਾਰਾ ਸਾਲ ਕਈ ਵਾਰੀ ਨਹੀਂ ਵੀ ਕੋਈ ਇਵੈਂਟ 'ਤੇ ਜਾਂਦੇ ਹਨ, ਕਈ ਵਾਰੀ ਟਿਕਟ ਸ਼ੋਅ ਹੁੰਦੇ ਆ, ਅਗਲਾ ਕਹਿੰਦਾ 50, 60, 70 ਡਾਲਰ ਦੀ ਕਿੱਥੇ ਟਿਕਟ ਲਾਵਾਂਗੇ, ਮਾਤਾਵਾਂ ਨੂੰ ਮੌਕਾ ਨਹੀਂ ਮਿਲਦਾ ਕਈ ਵਾਰੀ ਘਰਾਂ ਚੋਂ ਨਿਕਲਣ ਦਾ ਜਾਂ ਜਾਣ ਦਾ, ਹਨਾ। ਸੋ ਉਹਨਾਂ ਲਈ ਇਹ ਫ੍ਰੀ ਮੇਲਾ ਜਿਹੜਾ ਜਸਵਿੰਦਰ ਖੋਸਾ ਬਾਈ ਤੇ ਸਾਰੀ ਟੀਮ ਵੱਲੋਂ ਕੀਤਾ ਜਾਂਦਾ। ਸਾਰੇ ਸਪਾਂਸਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇਸ ਮੇਲੇ ਨੂੰ ਪਹਿਲੇ ਦਿਨ ਤੋਂ ਸਪੋਰਟ ਕਰਦੇ ਆ ਰਹੇ ਨੇ, ਹਰ ਵਾਰ ਨਵੇਂ ਨਵੇਂ ਵੀ ਜੁੜਦੇ ਨੇ ਸਪਾਂਸਰਸ, ਹਨ। ਸੋ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਉਹਨਾਂ ਦੇ ਸਿਰ 'ਤੇ ਹੀ ਸਾਰਾ ਇਹ ਜਿਹੜਾ ਮੇਲਾ ਹੁੰਦਾ ਹੈ। ਤੇ ਰਹੀ ਗੱਲ ਬਾਕੀ ਬਜ਼ੁਰਗ ਮਾਤਾਵਾਂ, ਸਾਰਿਆਂ ਨੂੰ ਤੁਸੀਂ ਲੈ ਕੇ ਆਓ ਇਸ ਮੇਲੇ ਦੇ ਵਿੱਚ, ਤੁਸੀਂ ਆਓ, ਆਪਣਾ ਪੰਜਾਬੀ ਪਹਿਰਾਵਾ ਪਾ ਕੇ ਆਓ ਤੇ ਪੰਜਾਬੀ ਫੁਲਕਾਰੀਆਂ ਲੈ ਕੇ ਆਉਣ ਭੈਣਾਂ। ਤੇ 11 ਤੋਂ 1 ਵਜੇ ਤੱਕ ਜਿਹੜਾ ਤੀਆਂ ਦਾ ਮੇਲਾ ਹੋਣਾ ਜੀ। ਸੋ ਤੀਆਂ ਸਾਰੀਆਂ ਭੈਣਾਂ ਰਲ ਮਿਲ ਕੇ ਉੱਥੇ ਤੀਆਂ ਮਨਾਓ, ਕਿਉਂਕਿ ਹਰ ਇੱਕ ਜਾਣਾ ਬੋਲੀ ਪਾ ਸਕਦਾ ਉੱਥੇ, ਕੋਈ ਇੱਦਾਂ ਨਹੀਂ ਹੈਗਾ ਕਿਸੇ ਆਰਟਿਸਟ ਨੇ ਉਹਦੇ ਵਿੱਚ ਪਰਫੋਰਮ ਕਰਨਾ, ਉਹਦੇ ਵਿੱਚ ਕੋਈ ਵੀ ਇੱਦਾਂ ਦਾ ਨਹੀਂ ਹੈ। ਤੇ ਜਿਹੜੀਆਂ ਪਰਫੋਰਮੈਂਸਸ ਆ ਉਹ 1-1:30 ਵਜੇ ਉਸ ਤੋਂ ਬਾਅਦ ਸਟਾਰਟ ਹੋਣਗੀਆਂ। ਸੋ ਬੱਚਿਆਂ ਦਾ ਗਿੱਧਾ ਭੰਗੜਾ, ਸੀਪ ਦੀ ਬਾਜੀ ਹੈ ਜਿਹੜੀ, ਸੋ ਸੀਪ ਦਾ ਵੀ ਟੂਰਨਾਮੈਂਟ ਹੋਣਾ ਨਾਲ ਦੀ ਨਾਲ। ਬਹੁਤ ਸਾਰੇ ਜਿਹੜੇ ਆਰਟਿਸਟ ਆ, 20-22 ਆਰਟਿਸਟ ਆ, ਸੋ ਜਿਵੇਂ ਗਿੱਲ ਹਰਦੀਪ ਬਾਈ ਜੀ, ਕੋਰਵਾਲਾ ਮਾਨ ਬਾਈ ਜੀ, ਮੱਖਣ ਬਰਾੜ, ਸੁਖਵਿੰਦਰ ਸੁੱਖੀ, ਹਰਬੰਸ ਹੋਤਾ, ਮੈਂ ਹੈਰੀ ਸੰਧੂ, ਬੁੱਕਣ ਜੱਟ, ਕੁਲਵੰਤ ਸੇਖੋਂ ਬਾਈ ਜੀ। ਸੋ ਬਹੁਤ ਸਾਰੀ ਲੰਬੀ ਲਿਸਟ ਆ ਜਿਹੜੇ ਆਰਟਿਸਟ ਇਹਦੇ ਵਿੱਚ ਪਰਫੋਰਮ ਕਰਨਗੇ। ਸੋ ਕੋਸ਼ਿਸ਼ ਕਰਾਂਗੇ ਸਾਰੇ ਜਾਣੇ ਤੁਹਾਡਾ ਜਿਹੜਾ ਐਂਟਰਟੇਨਮੈਂਟ ਸਾਰੇ ਜਾਣਿਆਂ ਦਾ ਕੀਤਾ ਜਾਵੇ, ਜਿੰਨੇ ਵੀ ਤੁਸੀਂ ਆਵੋਗੇ। ਸੋ ਮੇਲਾ ਮੇਲਿਆਂ ਦਾ, ਯਾਰਾਂ ਬੇਲੀਆਂ ਦਾ, ਤੁਹਾਡਾ ਆਪਣਾ ਹੀ ਮੇਲਾ ਜੀ, ਠੀਕ ਨਹੀਂ? ਆਪਾਂ ਰਲ ਮਿਲ ਕੇ ਇੰਜੋਏ ਕਰਨਾ।
ਹਾਂ ਵੀ ਕੱਲ੍ਹ ਨੂੰ ਇਹ ਉਲਾਂਭਾ ਨਹੀਂ ਦੇਣਾ ਵੀ ਭਾਈ ਮੁੜ ਕੇ ਤੁਸੀਂ ਪੰਜਾਬੀ ਨੂੰ ਪ੍ਰਫੁੱਲਤ ਨਹੀਂ ਕਰਦੇ, ਤੁਸੀਂ ਆਉਂਦੇ ਨਹੀਂ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਗੱਲ ਵਾਰੀ ਵੀਰ ਜੀ ਕਈ ਵਾਰੀ ਇਹ ਹੋ ਜਾਂਦੀ ਆ ਵੀ ਜੇ ਜੋ ਚੰਗੇ ਗਾਉਣ ਵਾਲੇ ਆ, ਚੰਗੇ ਲਿਖਣ ਵਾਲੇ ਆ, ਬਾਈ ਜੀ ਮੱਖਣ ਬਰਾੜ, ਬਾਈ ਜੀ ਮੰਗਲ ਹਠੂਰ, ਉਹਨਾਂ ਦਾ ਮੈਂ ਮੈਟਰ ਗਾਉਂਦਾ ਜੀ ਕਾਫੀ, ਤੇ ਜੇ ਉਹਨਾਂ ਨੂੰ ਕੋਈ ਸਰੋਤੇ ਉਹਨਾਂ ਨੂੰ ਸੁਣਨਗੇ ਹੀ ਨਹੀਂ, ਆਉਣਗੇ ਹੀ ਨਹੀਂ, ਸਪੋਰਟ ਹੀ ਨਹੀਂ ਕਰਨੀ ਕਿਸੇ ਤਰ੍ਹਾਂ ਦੀ, ਤੇ ਉਹ ਫਿਰ ਕਿੰਨਾ ਕੁ ਟਾਈਮ ਚੱਲੇਗਾ? ਜੇ ਸਪੋਰਟ ਦੂਜੇ ਗਾਣਿਆਂ ਨੂੰ ਕਰਨੀ ਆ, ਚੰਗੇ ਗਾਣਿਆਂ ਨੂੰ ਸਪੋਰਟ ਨਹੀਂ ਕਰਨੀ, ਵੈਸੇ ਅਸੀਂ ਕਹਿੰਦੇ ਅਸੀਂ ਕਲਚਰ ਪ੍ਰਮੋਟ ਕਰਨਾ, ਤੇ ਕਲਚਰ ਪ੍ਰਮੋਟ ਹੋਊਗਾ ਕਿੱਦਾਂ? ਉਹ ਸਾਰਿਆਂ ਦੇ ਨਾਲ ਹੀ ਕਲਚਰ ਪ੍ਰਮੋਟ ਹੋਣਾ ਹੈ, ਰਲ ਮਿਲ ਕੇ ਤਿਲ ਫੁੱਲ ਦੇ ਨਾਲ। ਕੋਈ ਗੀਤਕਾਰ ਹੈ, ਉਹ ਗੀਤ ਚੰਗੇ ਲਿਖ ਕੇ ਆਪਣਾ ਤਿਲ ਫੁੱਲ ਪਾ ਸਕਦਾ, ਕੋਈ ਗਾਇਕ ਆ, ਉਹ ਚੰਗੇ ਬੋਲ ਗਾ ਕੇ ਪਾ ਸਕਦਾ, ਕੋਈ ਚੰਗਾ ਸਰੋਤਾ ਆ, ਉਹ ਚੰਗੀ ਸ਼ਾਇਰੀ ਪੜ੍ਹ ਸਕਦਾ, ਚੰਗੀ ਸ਼ਾਇਰੀ ਸੁਣ ਸਕਦਾ।
ਔਰ ਨਾਲੇ ਸਭ ਤੋਂ ਵੱਡੀ ਗੱਲ ਫ੍ਰੀ ਹੈ, ਜੇ ਫ੍ਰੀ 'ਚ ਨਹੀਂ ਆ ਸਕਦੇ ਤਾਂ ਫਿਰ ਆਉਂਗੇ ਕਿੱਥੇ?
ਹਾਂਜੀ, ਇਸ ਤੋਂ ਵੱਧ ਤਾਂ ਕੁਝ ਹੋਰ ਨਹੀਂ ਹੋ
ਬਿਲਕੁਲ ਆਊਂਗਾ, ਬਿਲਕੁਲ ਬਿਲਕੁਲ,
ਕੁਛ ਹੋ ਨਹੀਂ ਸਕਦਾ।
ਸਕਦਾ, ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ, ਹੈ ਨਾ ਜੀ।
ਕਿਉਂਕਿ ਐਡੇ ਐਡੇ ਵੱਡੇ ਵੱਡੇ ਇਵੈਂਟ ਇੰਨੇ ਫ੍ਰੀ ਕਰਾਉਣੇ, ਇਹ ਸਾਰਾ ਉਦਮਾ ਸਾਰਾ ਇਹਨਾਂ ਦੀ ਟੀਮ ਦਾ, ਖੋਸਾ
ਜੀ
ਬਿਲਕੁਲ,
ਸਾਹਿਬ ਹੋਣਾ ਦਾ, ਜਸਵਿੰਦਰ ਖੋਸਾ ਹੁਣ ਆਪਣੇ ਹੈਰੀ ਬਾਈ ਲੰਮੇ ਸਮੇਂ ਤੋਂ ਨਾਲ ਜੁੜੇ ਨੇ, ਕਿਉਂਕਿ ਫ੍ਰੀ 'ਚ ਤੁਹਾਨੂੰ ਤੁਹਾਡੀ ਕੌਮ ਨਾਲ, ਤੁਹਾਨੂੰ ਪੰਜਾਬੀਅਤ ਨਾਲ ਜੋੜਨਾ, ਤੁਹਾਨੂੰ ਤੁਹਾਡੇ ਸੱਭਿਆਚਾਰ ਨਾਲ ਜੋੜਨਾ, ਐਦੂ ਉੱਤੇ ਤਾਂ ਵੱਡਾ ਉਪਰਾਲਾ ਹੋਰ ਕੀ ਹੋ ਸਕਦਾ?
ਕਿਉਂਕਿ ਇਹ ਲੋਕਾਂ ਨੂੰ ਲੱਗਦਾ ਹੁੰਦਾ ਫ੍ਰੀ ਵੀ ਇਹਨਾਂ ਤੋਂ ਪੈਸੇ ਮਿਲ ਗਏ, ਇਹ ਨਹੀਂ ਨਾ ਪਤਾ ਵੀ ਉਹਦੇ 'ਚ ਲੱਖਾਂ ਰੁਪਈਆ ਖਰਚ ਤਾਂ ਹੁੰਦਾ ਹੀ ਹੁੰਦਾ।
ਦੇਖੋ, ਲੋਕਾਂ ਦੀ ਆਵਾਜ਼ ਕੁਝ ਵੀ ਹੋ ਸਕਦੀ ਆ।
ਨਾ ਜੀ ਨਾ।
ਜਿਹੜੇ ਸੂਝਵਾਨ ਬੰਦੇ ਆ ਉਹ ਹੋਰ ਤਰੀਕੇ ਨਾਲ ਸੋਚਦੇ ਆ, ਕਈ ਜਿਹੜੇ ਸੂਝਵਾਨ ਨਹੀਂ ਗੇ ਉਹ ਇੱਦਾਂ ਵੀ ਸੋਚ ਸਕਦੇ ਆ ਵੀ ਇਹ ਪੈਸੇ ਕਮਾਉਂਦੇ ਆ, ਇਸ ਤਰ੍ਹਾਂ ਵੀ ਸੋਚ ਸਕਦੇ ਆ। ਪਰ ਉਹ ਜਿਹੜਾ back end behind the scene, ਕਲਾਕਾਰਾਂ ਦੀਆਂ ਟਿਕਟਾਂ, ਸਟੇਜ ਦਾ ਖਰਚ, ਮਜੀਸ਼ਨਾਂ ਦਾ ਖਰਚ ਹੈ ਨਾ, ਹੋਰ ਇਨ ਬਿਹਾਈਂਡ ਦਾ ਸੀਨ ਵਾਸ਼ਰੂਮਾਂ ਦਾ, ਸਿਕਿਉਰਿਟੀ ਦਾ, ਸੋ ਉੱਥੇ ਆਪਣਾ ਮਾਲ ਦਾ, ਪਾਰਕਿੰਗ ਦਾ, ਜਿੱਥੇ ਜਗ੍ਹਾ ਦਾ ਖਰਚ, ਸੋ ਇੰਨੇ ਐਕਸਪੈਂਸਸ ਹੋ ਜਾਂਦੇ, ਉਹ ਤਕਰੀਬਨ ਕਵਰ ਕੁਵਰ ਹੀ ਹੁੰਦੇ ਆ।
ਬੜਾ ਕੁਛ।
ਉਹਦੇ ਨਾਲ ਕੋਈ ਐਡਾ ਇਹਦੇ 'ਚ ਤੁਹਾਨੂੰ ਪਤਾ ਹੀ ਹੈ, ਜਾਂ ਟੂਰਨਾਮੈਂਟਾਂ ਦੇ ਵਿੱਚ ਵੀ ਕਹਿ ਲਈਏ, ਹਰ ਸਾਰੇ ਸਪਾਂਸਰਸ ਪੈਸੇ ਆਪਣੀ ਪਾਕਟ 'ਚੋਂ ਲਾ ਕੇ ਹੀ ਉਹ ਟੂਰਨਾਮੈਂਟ ਕਰਾਉਂਦੇ ਆ। ਮੇਲੇ ਵੀ ਸਾਰੇ ਐਂਡ ਆਫ ਦੀ ਡੇ ਆਪਣੀ ਪਾਕਟ 'ਚੋਂ ਲਾਉਂਦੇ ਆ ਤੇ ਸਪਾਂਸਰਸ ਪੈਸੇ ਲਾਉਂਦੇ ਆ।
ਸੋ ਬਾਈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ।
ਜੀ ਬਿਲਕੁਲ।
ਧੰਨਵਾਦ ਜੀ, ਬਹੁਤ ਬਹੁਤ thank you, ਸ਼ੁਕਰੀਆ ਜੀ।
Thank you Bhupinder ਬਾਈ ਜੀ, ਤੁਹਾਡਾ ਵੀ ਤੇ ਸਾਰੇ ਹੀ ਸਰੋਤਿਆਂ ਦਾ thank you, ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।